ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੀ ਤੁਹਾਨੂੰ ਅੱਜ ਦੱਸਣ ਲੱਗੇ ਹਾਂ ਕਿ ਆਹ ਬੂਟੇ ਹਰਹਰ ਦੇ ਆ ਜੀ, ਹਰਹਰ ਦੇ। ਇਹ ਆਪਾਂ ਐਰਕੀ ਬੀਜੇ ਆ, ਇਹ ਵੀ ਆ ਤੇ ਆਹ ਵੀ ਆ, ਇਹ ਆਪਾਂ ਐਰਕੀ ਬੀਜੇ ਆ। ਇਹ ਸਿਰਫ ਵੀ ਇੱਕ ਬਸ ਮਹੀਨੇ ਕੁ ਦੇ ਆ, ਇਹਨਾਂ ਨੂੰ ਗਾਂਹ ਫਲ ਲੱਗੂਗਾ ਬਹੁਤ। ਇੱਕ ਆਪਾਂ ਇੱਧਰ ਆ ਜਾਓ ਹੁਣ, ਆਹ ਬੂਟੇ ਆ ਜਿਹੜੇ, ਆਹ ਬੂਟਾ ਇੱਦਾਂ ਜੀ ਹਰਹਰ ਦਾ, ਇਹ ਆਪਣਾ ਪਰ ਦਾ ਖੜਾ, ਅਸੀਂ ਪੱਟਿਆ ਨਹੀਂ ਇਹਨੂੰ। ਹੁਣ ਵੇਖੋ ਤਿਆਰ ਆ ਬਿਲਕੁਲ। ਤੇ ਬਾਅਦ ਵਿੱਚ ਇਹਨਾਂ ਨੂੰ ਫਲੀਆਂ ਬਹੁਤ ਹੀ ਵਧੀਆ ਲੱਗਦੀਆਂ, ਬਹੁਤ ਹੀ ਵਧੀਆ ਹਰਹਰ ਦੀ ਸਬਜ਼ੀ ਹੁੰਦੀ ਆ। ਅੱਗੇ ਲੋਕੀ ਬਹੁਤ ਬੀਜਦੇ ਸੀ, ਪਰ ਹੁਣ ਲੋਕੀ ਇਸ ਚੀਜ਼ ਨੂੰ ਘੱਟ ਗਏ ਆ। ਹਰਹਰ ਦੀ ਸਬਜ਼ੀ ਬਹੁਤ ਵਧੀਆ ਬਣਦੀ ਆ ਤੇ ਬਾਅਦ ਵਿੱਚ ਇਹਦਾ ਬਾਲਣ ਵੀ ਬਹੁਤ ਵਧੀਆ ਬਣ ਜਾਂਦਾ, ਬਹੁਤ ਵਧੀਆ ਚੀਜ਼ ਆ। ਇਹ ਪਰ ਦੀ ਆ, ਅਸੀਂ ਬੂਟਾ ਖੜੇ ਪਰ ਦੇ ਦੋ ਬੂਟੇ ਉਵੇਂ ਅਸੀਂ ਰੱਖ ਲਏ ਆ ਤੇ ਉਵੇਂ ਇਹਨਾਂ ਨੂੰ ਵੀ ਮੁੜ ਕੇ ਹੁਣ ਫਲ ਲੱਗ ਪੈਣਾ ਅਗੇਤਾ, ਉਹਨਾਂ ਨੂੰ ਮਗਰੋਂ ਲੱਗੂ, ਇਹਨਾਂ ਨੂੰ ਪਹਿਲਾਂ ਲੱਗੂਗਾ, ਸਬਜ਼ੀ ਤਿਆਰ ਹੋ ਜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।